ਹੱਥਾਂ 'ਚ ਫੜੋ ਇਹਨੂੰ।
ਆਪਣੇ ਪੇਜ ਤੇ 980 ਗ੍ਰਾਮ ਦਾ ਹੋ ਗਿਆ ਸੀਗਾ ਬਾਈ ਪਿਛਲੀ ਵਾਰੀ ਆਪਣੇ ਇਹ।
ਲਓ ਲਓ ਬਈ ਦੇਖੋ ਹਨਾ,
ਐਤਕੀ ਵੀ ਤਕਰੀਬਨ ਇਹਦਾ 900 ਗ੍ਰਾਮ ਦੇ ਆਸ-ਪਾਸ ਜਿਹੜਾ weight ਹੈਗਾ ਬਾਈ।
ਇਹਦਾ ਬਈ ਤਗੜੇ ਕੱਦੂ ਜਿੱਡਾ ਹਨਾ।
ਇਹ ਨਹੀਂ ਵੀ ਇਕੱਲਾ ਇੱਕ ਹੀ ਲੱਗਦਾ, ਇਹ ਨਹੀਂ, ਤਕਰੀਬਨ ਜਿੰਨੇ ਵੀ ਇਹਨੂੰ ਬਾਈ ਲੱਗਦੇ ਆ ਨਾ, ਸਾਰਿਆਂ ਦਾ ਸਾਈਜ਼ ਜਿਹੜਾ ਸੇਮ ਹੀ ਰਹਿੰਦਾ।
ਉਹ ਦੇਖੋ ਉਧਰ ਵੀ ਜੋੜਾ ਲੱਗਿਆ ਬਈ।
ਆਹ ਜਿੱਡੇ ਲੱਗੇ ਵੇ ਆ, ਆਹ ਬੂਟਾ ਬਾਈ ਆਪਾਂ ਲਾਇਆ ਸੀਗਾ ਬਾਈ ਸਿੱਧੂ ਮੂਸੇ ਵਾਲੇ ਦੇ ਅੰਤਿਮ ਅਰਦਾਸ ਵਾਲੇ ਦਿਨ।
ਇਹ ਕਿਹੜੀ ਵੈਰਾਈਟੀ?
ਇਹਨੂੰ ਵੀ ਬਾਬੇ ਦੀ ਕਿਰਪਾ ਨਾਲ।
ਲਓ ਜੀ ਦੇਖੋ ਬਾਈ ਦੀ ਸੋਚ ਦੇਖੋ ਦੋਸਤੋ, ਇਹਨੂੰ ਵੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਯੰਗ ਫਾਰਮਰ ਚੈਨਲ। ਮੈਂ ਜਗਮੀਤ ਸਿੰਘ ਭਲਾਈਆਣਾ ਤੁਹਾਡਾ ਸਾਰਿਆਂ ਦਾ ਇਸ ਵੀਡੀਓ ਦੇ ਵਿੱਚ ਸਵਾਗਤ ਕਰਦਾ ਹਾਂ। ਆਪਣੇ ਚੈਨਲ ਤੇ ਤੁਸੀਂ ਵੱਖ-ਵੱਖ ਅਗਾਂਹਵਧੂ ਕਿਸਾਨਾਂ ਦੀਆਂ ਵੀਡੀਓ ਦੇਖਦੇ ਰਹਿੰਦੇ ਹੋ, ਜਿਹੜੇ ਕਿ ਵਧੀਆ ਸ਼ੌਂਕ ਦੇ ਨਾਲ ਸਬਜ਼ੀਆਂ ਫਲਾਂ ਦੀ ਖੇਤੀ ਕਰਦੇ ਨੇ। ਤੇ ਬਹੁਤ ਸਾਡੇ ਕਿਸਾਨ ਭਰਾ ਹੁੰਦੇ ਨੇ ਜਿਨ੍ਹਾਂ ਕੋਲ ਇੰਨਾ ਸਮਾਂ ਨਹੀਂ ਹੁੰਦਾ ਤੇ ਬਹੁਤ ਆਲਸੀ ਵੀ ਹੁੰਦੇ ਨੇ ਜਿਹੜੇ ਕਦੇ ਸਬਜ਼ੀ ਵੀ ਖੇਤ ਦੇ ਵਿੱਚ ਨਹੀਂ ਲਾਉਂਦੇ। ਆਪਾਂ ਅੱਜ ਆਏ ਹਾਂ ਆਪਣੇ ਨੇੜੇ ਸ਼ਹਿਰ ਜੈਤੋ ਦੇ ਵਿੱਚ ਇੱਕ ਨੌਜਵਾਨ ਕਿਸਾਨ ਦੇ ਕੋਲ, ਜਿਹਦਾ ਤੁਸੀਂ ਕੰਮ ਪਿੱਛੇ ਦੇਖ ਰਹੇ ਹੋ ਕੈਮਰੇ ਦੇ ਵਿੱਚ, ਜਿਹਨੇ ਆਪਦੀ ਮੋਟਰ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਸ਼ਿੰਗਾਰਿਆ ਹੈਗਾ। ਤੇ ਸਭ ਤੋਂ ਵਧੀਆ ਗੱਲ ਆ, ਇਸ ਨੌਜਵਾਨ ਨੇ ਆਪਣੇ ਮੋਟਰ ਦੇ ਕੋਲ ਖੇਤ ਦੇ ਵਿੱਚ ਸਾਰੇ ਤਰ੍ਹਾਂ ਦੇ ਫਲਾਂ ਵਾਲੇ ਬੂਟੇ ਲਾਏ ਹੋਏ ਆ ਤੇ ਸ਼ੌਂਕ ਦੇ ਨਾਲ, ਰੀਝ ਦੇ ਨਾਲ। ਆਜੋ ਬਾਈ ਨਾਲ ਗੱਲਬਾਤ ਕਰਦੇ ਆ। ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਹੈਗਾ ਕਿ ਤੁਹਾਡੇ ਅੰਦਰ ਵੀ ਇਹ ਸ਼ੌਂਕ ਆਵੇ, ਜਿਹੜੇ ਆਪਾਂ ਘਰਾਂ ਦੇ ਵਿੱਚ ਫਲ ਵਰਤਦੇ ਆ, ਬਾਜ਼ਾਰ ਦੇ ਵਿੱਚੋਂ ਮਹਿੰਗੇ ਰੇਟਾਂ ਤੇ ਲੈ ਕੇ ਆਉਣੇ ਆ, ਇਹ ਫਲ ਆਪਣੇ ਖੇਤਾਂ ਦੇ ਵਿੱਚ ਹੀ ਆਪਾਂ ਪੈਦਾ ਕਰ ਸਕੀਏ, ਨਾਲੇ ਆਪਣਾ ਖਰਚਾ ਬਚਦਾ ਤੇ ਨਾਲੇ ਵਧੀਆ ਬਿਨਾਂ ਰੇਹਾਂ ਸਪਰੇਹਾਂ ਤੋਂ, ਜ਼ਹਿਰਾਂ ਤੋਂ ਤੁਸੀਂ ਫਲ ਖਾ ਸਕਦੇ ਹੋ। ਆਜੋ ਬਾਈ ਨਾਲ ਗੱਲਬਾਤ ਕਰਾਉਣੇ ਆ, ਸਾਰੀ ਜਾਣਕਾਰੀ ਲਵਾਂਗੇ ਕਿ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਤੇ ਕਦੋਂ ਕਦੋਂ ਲਾਈਆਂ ਸੀ। ਬਾਈ ਹੋਰੀ ਹੁਣ ਇੱਧਰ ਮਿੱਟੀ ਪਾ ਰਹੇ ਆ। ਜੋਤ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਜੀ?
ਬਾਈ ਸਤਿ ਸ਼੍ਰੀ ਅਕਾਲ। ਕਹਿਵਾ ਸਿਹਤਾਂ ਬਾਈ?
ਠੀਕ ਹੋ? ਸਤਿ ਸ਼੍ਰੀ ਅਕਾਲ ਜੀ।
ਵਧੀਆ ਵਧੀਆ।
ਆ ਦੋਸਤੋ ਦੇਖ ਸਕਦੇ ਹੋ ਤੁਸੀਂ, ਬਾਈ ਨੇ ਨਾ ਬਹੁਤ ਵਧੀਆ ਤਰੀਕੇ ਦੇ ਨਾਲ ਲਾਈਨਾਂ ਦੇ ਵਿੱਚ ਸਾਰੀ ਪਲਾਂਟੇਸ਼ਨ ਕੀਤੀ ਹੋਈ ਆ, ਫਲਾਂ ਵਾਲੇ ਬੂਟੇ ਲਾਏ ਹੋਏ ਨੇ ਤੇ ਇੱਧਰ ਹੁਣ ਬਾਈ ਹੋਰੀ ਤਿਆਰੀ ਕਰ ਰਹੇ ਆ। ਸਭ ਤੋਂ ਪਹਿਲਾਂ ਤਾਂ ਬਾਈ ਵਧਾਈ ਦਿੰਨੇ ਆ ਤੁਹਾਡੇ ਇਸ ਉਪਰਾਲੇ ਦੀ ਹਨਾ, ਜਿਵੇਂ ਇੱਧਰ ਫਲ ਲੱਗੇ ਹੋਏ ਆ, ਬੂਟਿਆਂ ਨੂੰ ਚੰਗਾ ਫਲ ਆਇਆ ਹੋਇਆ।
ਇੱਥੇ ਨਾ ਬਾਈ ਜਗਮੀਤ ਆਪਣੇ ਇਹ ਤਕਰੀਬਨ 5 ਕੁ ਮਰਲੇ ਜਗ੍ਹਾ ਤੇ ਇਹਦੇ 'ਚ 41 42 ਜਿਹੜੇ ਬੂਟੇ ਲੱਗੇ ਹੋਏ ਆ ਸਾਰੇ, ਹਰੇਕ ਮੌਸਮ ਦਾ ਜਿਹੜਾ ਫਲ ਲੱਗਿਆ ਵਾ।
ਹਾਂਜੀ ਠੀਕ ਆ ਬਾਈ।
ਇੱਥੋਂ ਹੀ ਜੇ ਆਪਾਂ ਸਟਾਰਟਿੰਗ ਕਰ ਲਈਏ, ਆਹ ਹੈਗਾ ਨਾਰੰਗੀ ਦਾ ਬੂਟਾ ਬਾਈ
ਹਾਂਜੀ ਠੀਕ ਹੈ। ਇਹ ਬਾਈ ਲੱਗਦਾ ਤਾਂ ਹੈਗਾ ਨਿੰਬੂ ਵਰਗਾ, ਇਹਦਾ ਕੀ ਫਾਇਦਾ ਹੁੰਦਾ?
ਜੀ, ਪਰ ਇਹਦਾ ਸਾਈਜ਼ ਥੋੜਾ ਜਿਹਾ ਛੋਟਾ ਬਾਈ, ਇਹ 'ਚ ਵਿਟਾਮਿਨ ਸੀ ਦੀ ਬਹੁਤ ਜ਼ਿਆਦਾ ਮਾਤਰਾ,
ਆਹ ਦੇਖੋ ਦੋਸਤੋ, ਇਹਦਾ ਸਾਈਜ਼ ਹੈਗਾ ਬਈ ਨਿੰਬੂ ਵਰਗਾ, ਦੇਖਣ ਨੂੰ ਬਈ ਇਹ ਕਿੰਨੂ ਸੰਤਰੇ ਵਰਗਾ ਲੱਗਦਾ ਹਨਾ।
ਵਿੱਚ ਇਹਦੇ ਫਾੜੀਆਂ ਹੁੰਦੀਆਂ ਬਾਈ।
ਲਓ ਜੀ ਦਿਖਾ ਦਿੰਦੇ ਆ ਤੁਹਾਨੂੰ। ਇਹ ਬਾਈ ਆਪਣੇ ਮੁੰਡੇ ਨੇ, ਕੈਮਰਾਮੈਨ ਨੇ ਸਾਰਾ ਹੀ ਖਾ ਲਿਆ ਸੀਗਾ, ਖੱਟਾ ਬਹੁਤ ਜ਼ਿਆਦਾ ਹਨਾ ਇਹ।
ਹਾਂ, ਖਟਾਸ ਬਹੁਤ ਜ਼ਿਆਦਾ, ਵਿਟਾਮਿਨ ਸੀ ਦੀ ਬਾਈ ਇਹਦੇ 'ਚ ਆਪਾਂ ਕਹੀਏ ਬਹੁਤ ਮਾਤਰਾ ਹੁੰਦੀ ਆ। ਉਸ ਤੋਂ ਬਾਅਦ ਆ ਗਿਆ ਬਾਈ ਜਿਵੇਂ ਗਰਮੀ ਵਾਲੇ ਨਿੰਬੂ ਆ ਗਏ ਦੋ।
ਠੀਕ ਆ ਬਾਈ। ਆ ਜਿਹੜਾ ਦੂਜੇ ਨੰਬਰ ਵਾਲਾ ਆ ਗਿਆ ਜੀ।
ਹਾਂ ਬਾਈ, ਇਹ ਦੋ ਬੂਟੇ ਨਿੰਬੂਆਂ ਦੇ ਆ। ਅੱਗੇ ਆ ਗਿਆ ਬਾਈ ਆਹ ਇਲਾਹਾਬਾਦੀ ਅਮਰੂਦ ਆ।
ਹਾਂਜੀ ਬਾਈ।
ਠੀਕ ਹੈ, ਇਲਾਹਾਬਾਦ ਸਫੈਦਾ ਜਿਹੜਾ ਪਹਿਲਾਂ ਹੁੰਦਾ ਸੀ ਜ਼ਿਆਦਾ ਪੰਜਾਬ 'ਚ ਆਪਣੇ, ਹਨਾ?
ਜੀ ਬਾਈ, ਇਹ ਲਵਾਉਣ ਦਾ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਕਦੋਂ ਲਵਾਇਆ ਸੀ।
ਠੀਕ ਹੈ।
ਜਿੱਦੇ ਆਪਾਂ ਕਿਸਾਨੀ ਸੰਘਰਸ਼ ਜਿੱਤਿਆ ਸੀਗਾ ਬਾਈ, ਜਿੱਦੇ ਸਰਕਾਰ ਨੇ ਕਿਸਾਨ ਵਾਪਸ ਆਏ, ਜਿੱਦੇ ਐਲਾਨ ਕੀਤਾ ਵੀ ਕਾਲੇ ਕਾਨੂੰਨ ਜਿਹੜੇ ਰੱਦ ਹੋ ਗਿਆ।
ਅੱਛਾ, ਦਿੱਲੀ ਤੋਂ ਜਦੋਂ ਕਿਸਾਨ ਵਾਪਸ ਆਏ। ਠੀਕ ਹੈ ਜੀ।
ਆਹ ਅਮਰੂਦ ਤੇ ਉਹ ਕਿੰਨੂ ਇੱਕ ਦਿਨ ਆਪਾਂ ਉਹਦੀ ਖੁਸ਼ੀ ਦੇ ਵਿੱਚ ਲਵਾਏ ਸੀਗੇ ਇਹ ਕਿਸਾਨੀ ਸੰਘਰਸ਼ ਦੇ।
ਇਹ ਬਈ ਫਲ ਆਉਂਦਾ ਇਹਨੂੰ ਕਿੰਨਾ ਟਾਈਮ ਹੋ ਗਿਆ ਫਲ ਆਉਂਦੇ ਨੂੰ? ਦਿਖਾਓਗੇ ਸਾਈਜ਼ ਥੋੜਾ ਜਿਹਾ ਕਿੱਦਾਂ ਦਾ ਫਰੂਟ ਆਉਂਦਾ ਇਹਨੂੰ?
ਹਾਂ ਬਾਈ, ਫਲ ਇਹਨੂੰ ਬਹੁਤ ਜ਼ਿਆਦਾ ਦੇਖੋ।
ਦੇਖੋ ਬਈ, ਬਹੁਤ ਵਧੀਆ ਤਿਆਰ ਹੋਇਆ ਬੂਟਾ, ਹਨਾ?
ਬਾਕੀ ਇਹਦੀ ਖਾਸੀਅਤ ਇਹ ਆ ਬਾਈ, ਜੇ ਆਪਾਂ ਕੱਚਾ ਵੀ ਖਾਂਦੇ ਆ ਤਾਂ ਤਾਂ ਵੀ ਇਹ ਮਿੱਠਾ ਰਹਿੰਦਾ ਇਹਦਾ ਫਲ।
ਹਾਂਜੀ। ਠੀਕ ਹੈ ਬਈ।
ਵੀ ਆਏ ਨੇ ਵੀ ਜਮਾਂ ਜਦੋਂ ਪੱਕ ਕੇ ਤਿਆਰ ਹੋ ਗਿਆ ਉਹਦੀ ਆਪਾਂ ਖਾ ਸਕਦੇ ਆ, ਕੱਚਾ ਵੀ ਆਪਾਂ ਖਾ ਸਕਦੇ ਆ।
ਹਾਂਜੀ।
ਆਹ ਜਿਵੇਂ ਪਤਲੀ ਛਿੱਲ ਵਾਲਾ ਨਿੰਬੂ ਆ ਗਿਆ ਬਾਈ।
ਠੀਕ ਹੈ ਜੀ। ਆਹ ਅਮਰੂਦ ਦੇ ਨਾਲ ਨਿੰਬੂ ਆ ਗਿਆ, ਬਹੁਤ ਫਲ ਲੱਗਿਆ ਬਈ।
ਹਾਂਜੀ,
ਇਹ ਕਿਹੜੀ ਵੈਰਾਈਟੀ ਆ?
ਇਹ ਬਾਈ ਹੈਗਾ ਕਾਗਜੀ ਨਿੰਬੂ।
ਅੱਛਾ ਬਈ।
ਤੇ ਆਹ ਅੱਗੇ ਕਿੰਨੂ ਆ ਗਿਆ। ਕਿੰਨੂ ਨੂੰ ਇਸ ਵਾਰੀ ਬਹੁਤ ਜ਼ਿਆਦਾ ਫਲ ਆ।
ਹਾਂਜੀ।
ਇਹਦੇ ਚੋਂ ਤਾਂ ਹਾਲੇ ਅਸੀਂ ਤਕਰੀਬਨ ਮੇਰੇ ਹਿਸਾਬ ਨਾਲ ਵੀ 7-8 ਕਿਲੋ ਨਿੰਬੂ ਕਿੰਨੂ ਤੋੜ ਲਏ ਹੋਣਗੇ, ਕਿਉਂਕਿ ਵਜਨ ਬਹੁਤ ਜ਼ਿਆਦਾ ਸੀਗਾ, ਡਾਹਣੀਆਂ ਟੁੱਟਣ ਦਾ ਡਰ ਸੀਗਾ।
ਅੱਛਾ। ਹੂੰ।
ਉਹ ਤੋਂ ਬਾਅਦ ਫੇਰ ਕਿੰਨੂ ਆ ਗਿਆ ਬਈ ਇੱਧਰਲੇ ਪਾਸੇ।
ਜਿਵੇਂ ਬਈ ਇਹ ਸਾਰੇ ਫਲ ਲੱਗੇ ਹੋਏ ਆ ਹਨਾ, ਅਮਰੂਦ ਵੀ ਕਾਫੀ ਲੱਗਿਆ, ਨਿੰਬੂ ਵੀ ਆ।
ਜੀ।
ਇਹ ਆਪਾਂ ਫਿਰ ਘਰੇ ਹੀ ਵਰਤੋਂ ਕਰਦੇ ਹੋ ਜਾਂ ਤੁਸੀਂ ਇੱਥੋਂ ਕੋਈ ਲੈ ਵੀ ਜਾਂਦਾ, ਵੇਚਦੇ ਵੀ ਹੈਗੇ ਹੋ?
ਨਹੀਂ, ਵੇਚੇ ਤਾਂ ਨਹੀਂ ਹੈਗੇ ਬਾਈ, ਜਿਵੇਂ ਆਪਣੇ ਮੰਨ ਲਓ ਯਾਰ ਦੋਸਤ ਹੁੰਦੇ ਆ ਨਾ, ਜਾਂ ਆਪਣੇ ਕੋਈ ਰਿਸ਼ਤੇਦਾਰ ਆ ਜਾਂਦੇ ਆ, ਜਾਂ ਕੋਈ ਭਰਾ ਮਿੱਤਰ ਆ ਜਾਂਦੇ ਆ ਨਾ, ਉੱਥੋਂ ਫਿਰ ਆਪਾਂ ਦੇ ਦਈਦੇ ਆ, ਕਿਉਂਕਿ ਇੰਨੇ ਤਾਂ ਬਾਈ ਖਾਦੇ ਵੀ ਨਹੀਂ ਜਾਂਦੇ ਹਨਾ।
ਹੂੰ। ਹੂੰ। ਹਾਂਜੀ।
ਤੇ ਤਾਂ ਕਰਕੇ ਵੀ ਆਪਾਂ ਸੇਲ ਦਾ ਤਾਂ ਨਹੀਂ ਕਦੇ ਸੋਚਿਆ, ਪਰ ਐਂ ਵੀ ਸਾਰੇ ਯਾਰ ਦੋਸਤ ਸਾਰੇ ਰਿਸ਼ਤੇਦਾਰ ਖੁਸ਼ ਕਰ ਦਈਦੇ ਆ।
ਠੀਕ ਹੈ ਜੀ। ਅੱਛਾ, ਜਿਵੇਂ ਆਪਣੇ ਪੰਜਾਬੀਆਂ ਦੇ ਹੁੰਦਾ ਹੀ ਆ ਵੀ ਜਿਹੜਾ ਆ ਗਿਆ ਕੋਈ ਮੋੜਦੇ ਨਹੀਂ ਆਪਾਂ, ਹਨਾ?
ਬਿਲਕੁਲ ਬਾਈ।
ਤੇ ਇੱਧਰ ਆਪਣੇ ਨਵੇਂ ਬੂਟੇ ਆ ਗਏ ਹਨਾ, ਆਹ ਦੱਸੋ ਕੀ ਕੀ ਲਾਏ ਹੋਏ।
ਆਹ ਇੱਕ ਲਾਈਨ ਬਾਈ ਆਪਾਂ ਬਾਅਦ ਚ ਲਵਾਈ ਆ, ਹੁਣ ਇਹਨੂੰ ਤਾਂ ਹਾਲੇ ਤਕਰੀਬਨ 3-4 ਦਿਨ ਹੀ ਹੋਏ ਆ। ਆਹ ਦੋ ਕਿੰਨੂ ਲਵਾਏ ਆ।
ਅੱਛਾ।
ਆਹ ਹੈਗਾ ਹਿਸਾਰ ਸਫੈਦਾ ਬਾਈ।
ਹੂੰ। ਅੱਛਾ, ਜਿਹੜਾ ਅਮਰੂਦ ਹੁਣ ਚੱਲਦਾ ਬਈ, ਜਿਹੜਾ ਤੁਸੀਂ ਰੇਹੜੀਆਂ ਤੋਂ ਖਰੀਦਦੇ ਹੋ ਹਿਸਾਰ ਸਫੈਦਾ, ਹਨਾ?
ਜੀ।
ਇਹਦਾ ਬਈ ਛੋਟਾ ਹੀ ਲਵਾਇਆ ਬੂਟਾ ਫਿਰ ਅਜੇ ਨਾ?
ਹਾਂ, ਇਹ ਤਾਂ ਸਾਈਜ਼ ਛੋਟਾ ਹੈ, ਵੈਸੇ ਇਹਦੀ ਉਮਰ ਹੈਗੀ ਬਾਈ 7-8 ਮਹੀਨੇ, ਤੇ ਸਾਈਜ਼ ਦਾ ਥੋੜਾ ਜਿਹਾ ਛੋਟਾ।
ਅੱਛਾ ਜੀ।
ਆਹ ਹੈਗਾ ਰਾਮ ਕੇਲਾ ਵੈਰਾਈਟੀ ਬਾਈ ਅੰਬ ਦੀ।
ਹੂੰ।
ਇਹਦੀ ਖਾਸੀਅਤ ਇਹ ਆ ਵੀ ਇਹ ਅਚਾਰ ਦੇ ਵੀ ਕੰਮ ਆ ਜਾਂਦਾ ਤੇ ਉੱਤੇ ਹੀ ਜਿਹੜਾ ਇਹਦਾ ਫਲ ਪੱਕ ਜਾਂਦਾ ਬਾਈ।
ਹੂੰ। ਇਹ ਤਾਂ ਕਾਫੀ ਹੈ ਨਾ ਤਿਆਰ ਆ ਪੌਦਾ, ਇਹਨੂੰ ਆਊਗਾ ਫਲ ਅਗਲੇ ਸਾਲ।
ਹਾਂ, ਪੂਰਾ ਤਿਆਰ ਬਾਈ ਐਤਕੀ। ਹਾਂ, ਅਗਲੀ ਵਾਰੀ ਫਲ ਆਊਗਾ ਬਾਈ ਇਹਨੂੰ। ਤੇ
ਰਾਮ ਕੇਲਾ ਉਹ ਫਲ ਆ ਦੋਸਤੋ ਜਿਹਦਾ ਅਚਾਰ ਜ਼ਿਆਦਾ ਬਣਦਾ, ਗੋਲ ਅੰਬ ਹੁੰਦਾ ਇਹ, ਪੇਟੀਆਂ ਦੇ ਵਿੱਚ ਆਉਂਦਾ ਯੂਪੀ ਤੋਂ। ਜਿਵੇਂ ਦੇਸੀ ਅੰਬ ਆ 20-30 ਰੁਪਏ ਵਿਕੂਗਾ, ਤਾਂ ਇਹਦਾ ਰੇਟ 50-60 ਰੁਪਏ ਕਿਲੋ ਹੁੰਦਾ, ਵਧੀਆ ਹੁੰਦਾ ਰੇਟ ਇਹਦਾ।
ਬਿਲਕੁਲ ਬਾਈ।
ਤੇ ਇਹ ਵੀ ਆਪਾਂ ਐਤਕੀ ਨਵਾਂ ਹੀ ਲਵਾਇਆ ਬਈ, ਹਨਾ?
ਹਾਂ, ਇਹ ਨਵਾਂ ਲਵਾਇਆ ਬਾਈ। ਆਹ ਦੋ ਕਿੰਨੂਆਂ ਦੇ ਬੂਟੇ ਆ ਗਏ, ਅੱਗੇ ਔਲਾ ਆ ਗਿਆ ਤੇ ਇੱਧਰ।
ਹਾਂਜੀ। ਠੀਕ ਹੈ ਜੀ। ਔਲੇ ਨੂੰ ਬਈ ਆਇਆ ਸੀ ਫਲ ਐਤਕੀ?
ਹਾਂ, ਫਲ ਆਇਆ ਸੀਗਾ ਬਾਈ। ਹੁਣ ਆਹ ਠੰਡ ਕਰਕੇ ਜਿਹੜਾ ਇਹਦੇ ਪੱਤੇ ਇੱਕ ਵਾਰੀ ਡਿੱਗਣਗੇ। ਤੇ ਇਹਨੂੰ ਬਾਈ 1 ਸਾਲ ਹੋ ਗਿਆ ਲੱਗੇ ਨੂੰ।
ਇਹ ਕਿੰਨੇ ਟਾਈਮ ਦਾ ਹੋ ਗਿਆ ਜੀ? ਠੀਕ ਹੈ ਬਈ।
ਪਿਛਲੀ ਵਾਰੀ ਇਹਨੂੰ ਫਲ ਲੱਗਿਆ ਹੋਇਆ ਸੀ, ਕਿਉਂਕਿ ਇਹ ਨਾ ਬੂਟਾ ਆਪਾਂ ਥੋੜਾ ਜਿਹਾ ਵੱਡਾ ਲਵਾਇਆ ਸੀਗਾ, ਤਾਂ ਕਰਕੇ ਹੁਣ ਕਈ ਭਰਾ ਕਹਿਣਗੇ ਵੀ 1 ਸਾਲ 'ਚ ਫਲ ਕਿੱਥੋਂ ਆ ਗਿਆ।
ਅੱਛਾ। ਹੂੰ।
ਵੈਸੇ ਇਹਨੂੰ ਚੌਥੇ ਕੁ ਸਾਲ ਜਿਹੜਾ ਫਲ ਲੱਗਦਾ, ਕਿਉਂਕਿ ਇਹਦੀ ਉਮਰ ਦੇ ਹਿਸਾਬ ਨਾਲ ਲੱਗਦਾ। ਐ ਨਹੀਂ ਵੀ ਜੇ ਆਪਾਂ ਅੱਜ ਲਾ ਲਿਆ ਤੇ ਉਹ 4 ਸਾਲਾਂ ਬਾਅਦ ਫਲ ਆਊਗਾ।
ਹੂੰ।
ਨਰਸਰੀ ਦੇ ਵਿੱਚ ਪਈ ਦੀ ਇਹਦੀ ਜਿਹੜੀ ਉਮਰ ਵੱਡੀ ਹੋ ਜਾਂਦੀ ਆ।
ਜਿਵੇਂ ਇਹਦੀ ਆਪਣਾ ਉੱਗਰਿਆ ਬੂਟਾ, ਉਹਦੀ ਪਿਉਂਦ ਕੀਤੀ ਆ, ਉਸ ਤੋਂ ਬਾਅਦ ਉਮਰ ਸਟਾਰਟ ਹੋ ਜਾਂਦੀ ਹੈ ਹਨਾ।
ਹਾਂਜੀ ਹਾਂ, ਹਾਂ ਬਾਈ। ਆਹ ਕਿੰਨੂ ਆ ਗਿਆ, ਕਿੰਨੂ ਵੀ ਆਹ ਦੇਖ ਲਓ ਵੀ ਬੂਟਾ ਕਿੱਡਾ ਗਾ, ਤੇ ਆਹ ਦੇਖ ਲਓ ਵੀ ਇਹਨੂੰ ਵੀ ਕਿੰਨੂ ਲੱਗੇ ਵੇ ਆ ਬਾਈ।
ਦਿਖਾ ਦਿਓ ਬਈ। ਇਹ ਬਈ ਕਿਹੜੀ ਵੈਰਾਈਟੀ? ਰੈੱਡ ਮਾਲਟਾ, ਰੈੱਡ ਵੱਲ ਲੱਗਦਾ ਹਨਾ ਵਿੱਚੋਂ ਕਿ?
ਇਹ ਰੈੱਡ, ਇਹ ਵਿੱਚੋਂ ਰੈੱਡ ਆ। ਹਾਂ ਬਾਈ।
ਹਾਂ, ਇਹ ਰੈੱਡ ਬਲੱਡ ਆ ਬਈ, ਰੈੱਡ ਬਲੱਡ ਮਾਲਟਾ,
ਆਹ ਆ ਗਈਆਂ ਖੱਟੀਆਂ ਆ ਗਈਆਂ ਬਾਈ, ਅਚਾਰ ਚ ਵਰਤਦੇ ਆ।
ਜਿਹੜੀਆਂ ਅਚਾਰ 'ਚ ਜ਼ਿਆਦਾ ਆਪਣੇ ਵਰਤੀ ਜਾਂਦੀ ਆ ਹਨਾ।
ਹਾਂ, ਉਧਰ ਫੇਰ ਕਿੰਨੂ ਆ ਗਿਆ ਬਾਈ।
ਕਿੰਨੂ ਬਈ ਬਹੁਤ ਲਾਇਆ ਤੁਸੀਂ, ਇਹਦਾ ਕੀ ਕਾਰਨ?
ਹਾਂ, ਆਹ ਰੈੱਡ ਮਾਲਟ ਆ ਬਾਈ।
ਆ ਵੀ ਰੈੱਡ ਮਾਲਟਾ ਆ ਗਿਆ।
ਆਹ ਦੇਖੋ ਤੁਸੀਂ ਇਹਨੂੰ ਫਲ ਦੇਖ ਲਓ ਵੀ ਬੂਟੇ ਦੀ ਸਾਈਜ਼ ਦੇਖ ਲਓ ਤੇ ਗਰੋਥ ਦੇਖ ਲਓ ਤੇ ਫਲ ਦੇਖੋ।
ਆਹ ਦਿਖਾ ਦਿਓ ਬਈ। ਦੇਖੋ ਜੀ, ਸੋਹਣਾ ਫਲ ਆਇਆ ਹਨਾ।
ਤੇ ਇੱਧਰ ਮਸੰਮੀ ਆ ਗਈ ਬਾਈ।
ਹਾਂਜੀ,
ਤੇ ਉਸ ਤੋਂ ਬਾਅਦ ਆਹ ਆ ਗਿਆ ਆੜੂ ਆ ਗਿਆ ਬਾਈ। ਆੜੂ ਨੂੰ ਆਹ ਫੁੱਲ ਜਿਹੜਾ ਇਹ ਹਾਂ ਸਾਰਾ ਫਲ ਹੀ ਆ ਬਾਈ ਇਹ।
ਆੜੂ ਨੂੰ ਵੀ ਫੁੱਲ ਸਟਾਰਟ ਹੋ ਗਿਆ ਹੈ। ਇਹਨੂੰ ਆਉਂਦੇ ਆ ਬਈ, ਪਹਿਲਾਂ ਵੀ ਫਲ ਆਉਂਦਾ?
ਹਾਂ, ਪਿਛਲੀ ਵਾਰੀ ਬਹੁਤ ਜ਼ਿਆਦਾ ਫਲ ਸੀਗਾ ਬਾਈ, ਤੇ ਐਤਕੀ ਵੀ ਆ ਜਿੰਨੇ ਫੁੱਲ ਆ, ਉਦੋਂ ਬਾਅਦ ਆ ਜਿਵੇਂ ਡੋਡੀਆਂ ਜਿਹੀਆਂ ਬਣ ਕੇ ਜਿਹੜਾ ਤਿਆਰ ਹੋ ਜਾਊਗਾ। ਆਹ ਨਿੰਬੂ ਆ ਗਿਆ ਬਾਈ, ਅੱਗੇ ਚੀਕੂ ਆ ਗਿਆ, ਅੰਜੀਰ ਆ ਗਈ।
ਠੀਕ ਹੈ ਜੀ। ਦੋਸਤੋ ਵੀਡੀਓ ਦੇ ਵਿੱਚ ਬਣੇ ਰਹੋ, ਤੁਹਾਨੂੰ ਨਾ ਇੱਕ ਅਮਰੂਦ ਦਿਖਾਉਣਾ ਆਪਾਂ, ਵੱਖਰੀ ਜੀ ਵੈਰਾਈਟੀ ਹੈ ਨਾ। ਆਮ ਤੌਰ ਤੇ ਆਪਾਂ ਅਮਰੂਦ ਲੈਂਦੇ ਆ ਬਾਜ਼ਾਰ ਚੋਂ, ਕਿਲੋ 'ਚ 10-12 ਚੜ ਜਾਂਦੇ ਆ, ਤੇ ਜੇ ਬਾਈ ਇਹੋ ਜਿਹਾ ਅਮਰੂਦ ਲਾਵਾਂਗੇ ਬਾਈ, ਇਹ ਕਿੰਨੇ ਚੜਨਗੇ ਕਿਲੋ 'ਚ?
ਇਹ ਤਾਂ ਬਾਈ ਇੱਕ ਹੀ ਚੜੂਗਾ, ਕਿਉਂਕਿ ਆਪਾਂ ਨਾ ਇੱਕ ਵੀਡੀਓ ਵੀ ਪਾਈ ਸੀ ਆਪਣੇ ਪੇਜ ਤੇ, 980 ਗ੍ਰਾਮ ਦਾ ਹੋ ਗਿਆ ਸੀਗਾ ਬਾਈ ਪਿਛਲੀ ਵਾਰੀ ਆਪਣੇ ਇਹ।
ਲਓ ਜੀ, ਐਂ ਦੋਨੇ ਹੱਥਾਂ 'ਚ ਫੜੋ ਇਹਨੂੰ। ਲਓ ਲਓ ਬਈ, ਦੇਖੋ ਹਨਾ,
ਐਤਕੀ ਵੀ ਤਕਰੀਬਨ ਇਹਦਾ 900 ਗ੍ਰਾਮ ਦੇ ਆਸ-ਪਾਸ ਜਿਹੜਾ weight ਹੈਗਾ ਬਾਈ।
ਇਹਦਾ ਬਈ ਤਗੜੇ ਕੱਦੂ ਜਿੱਡਾ ਹਨਾ।
ਇਹ ਨਹੀਂ ਵੀ ਇਕੱਲਾ ਇੱਕ ਹੀ ਲੱਗਦਾ, ਇਹ ਨਹੀਂ, ਤਕਰੀਬਨ ਜਿੰਨੇ ਵੀ ਇਹਨੂੰ ਬਾਈ ਲੱਗਦੇ ਆ ਨਾ, ਸਾਰਿਆਂ ਦਾ ਸਾਈਜ਼ ਜਿਹੜਾ ਸੇਮ ਹੀ ਰਹਿੰਦਾ।
ਉਹ ਦੇਖੋ ਉਧਰ ਵੀ ਜੋੜਾ ਲੱਗਿਆ ਬਈ।
ਆਹ ਜਿੱਡੇ ਲੱਗੇ ਵੇ ਆ, ਇਹ 1 kg ਆ ਬਾਈ।
ਇਹ ਕਿਹੜੀ ਵੈਰਾਈਟੀ ਆ ਬਈ? 1 kg variety ਆ ਦੋਸਤੋ, ਨਰਸਰੀਆਂ ਦੇ ਵਿੱਚ ਆਮ ਮਿਲ ਜਾਂਦਾ, ਪਰ ਇਹ ਹੈਗਾ ਵੀ ਬੂਟਾ ਜਿਹੜਾ ਕਿਸਮ ਕਹਿੰਦਾ ਨਰਸਰੀ ਵਾਲਾ ਸਹੀ ਹੋਣੀ ਚਾਹੀਦੀ ਹੈ।
ਹਾਂ ਬਿਲਕੁਲ ਬਾਈ, ਵਿਸ਼ਵਾਸ ਵਾਲੇ ਬੰਦੇ ਤੋਂ ਲਓ ਹਮੇਸ਼ਾ ਨਾ, ਜਦੋਂ ਆਪਾਂ ਪੈਸੇ ਦੇਣੇ ਆ। ਉਹਦੇ ਨਾਲ ਹੀ ਆ ਲਲਿਤ ਆ, ਉਹਦੀ ਖਾਸੀਅਤ ਇਹ ਆ ਵੀ ਉਹ ਬਿਲਕੁਲ ਰੈੱਡ ਨਿਕਲਦਾ ਵਿੱਚੋਂ।
ਇਹ ਬਈ ਪਹਿਲੀ ਵਾਰ ਸੁਣਿਆ ਇਹ ਵੈਰਾਈਟੀ।
ਇਹ ਲਲਿਤ ਵੈਰਾਈਟੀ ਆ ਬਾਈ। ਇਹਨੂੰ ਵੀ ਫਲ ਜਿਹੜਾ ਫਲ ਲੱਗਿਆ ਵਾ ਹਾਲੇ ਛੋਟਾ ਬਾਈ, ਵੱਡਾ ਜਿੰਨਾ ਇਹਦਾ ਫਲ ਸੀਗਾ ਉਹ ਆਪਾਂ ਤੋੜ ਲਿਆ।
ਇਹਦਾ ਲੱਗਿਆ ਫਲ ਕੋਈ? ਅੱਛਾ, ਆਹ ਦੇਖੋ ਹੁਣ ਇੱਧਰ ਲੱਗਿਆ ਹੋਇਆ। ਅੱਛਾ, ਇਹ ਲਾਲ ਆ ਸਾਰਾ ਵਿੱਚੋਂ।
ਹੁਣ ਜਿਹੜਾ ਇਹਨੂੰ ਨਾ ਇਹ ਵਿੱਚੋਂ ਬਿਲਕੁਲ ਰੈੱਡ ਨਿਕਲਦਾ ਬਾਈ।
ਬਈ ਜੋ ਤਾਂ ਗੱਲ ਕਰੀਏ ਆਪਾਂ ਸ਼ੌਂਕ ਦੀ ਹਨਾ, ਜਿਹੜਾ ਤੁਸੀਂ ਇਹ ਕੰਮ ਕਰ ਰਹੇ ਹੋ ਇਹ ਬਿਨਾਂ ਸ਼ੌਂਕ ਤੋਂ ਤਾਂ ਹੁੰਦਾ ਨਹੀਂ। ਆਪਾਂ ਨੂੰ ਸ਼ੌਂਕ ਕਿਵੇਂ ਪਿਆ ਸੀਗਾ ਵੀ ਆਪਾਂ ਫਲਦਾਰ ਬੂਟੇ ਇੱਥੇ ਤਿਆਰ ਕਰਨੇ ਆ, ਸਾਰਾ ਫਲ ਆਪਣਾ ਆਪਦਾ ਹੋਣਾ ਚਾਹੀਦਾ?
ਸ਼ੌਂਕ ਤਾਂ ਬਾਈ ਆਪਾਂ ਨੂੰ ਬਚਪਨ ਤੋਂ ਹੀ ਸੀਗਾ, ਤੇ ਕਿਉਂਕਿ ਆਪਾਂ ਦੇਖਦੇ ਹਾਂ ਬਈ ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਜਿਹੜਾ ਵੀ ਫਰੂਟ ਆਪਾਂ ਕੋਈ ਮਰਜ਼ੀ ਫਰੂਟ ਲੈਣ ਜਾਵੋ ਹਨਾ, ਉਹ ਕੋਈ ਮੌਸਮੀ ਤਾਂ ਹੁੰਦਾ ਨਹੀਂ, ਬੇਮੌਸਮੀ ਹੁੰਦਾ, ਸਟੋਰ ਕਰਿਆ ਵਾ ਹੁੰਦਾ ਹਨਾ।
ਹਾਂਜੀ।
ਪਰ ਜਦੋਂ ਆਪਾਂ ਬਾਈ ਖੇਤੀ ਕਰਦੇ ਹਾਂ ਨਾ, ਤਾਂ ਆਪਾਂ ਕਿਸੇ ਨੂੰ ਨਹੀਂ, ਆਪਦੇ ਪਰਿਵਾਰ ਜੋਗਾ ਤਾਂ ਜਿਹੜਾ ਕੋਈ ਫਰੂਟ ਆ ਨਾ, ਕੋਈ ਸਬਜ਼ੀ ਆ, ਵੀ ਆਪਾਂ ਉਨੀ ਕੁ ਤਾਂ ਪ੍ਰੋਵਾਈਡ ਕਰ ਸਕਦੇ ਹਾਂ ਆਪਦੇ ਪਰਿਵਾਰ ਵਾਸਤੇ। ਤੇ ਆਪਾਂ ਤਾਂ ਬਾਈ ਸਾਰੇ ਭਰਾਵਾਂ ਨੂੰ ਇਹੀ ਰਿਕੁਐਸਟ ਕਰਾਂਗੇ ਵੀ ਜਿੰਨੇ ਵੀ ਭਰਾ ਖੇਤੀ ਕਰਦੇ ਆ ਨਾ, ਜਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਜਗ੍ਹਾ ਹੈਗੀ ਆ, ਵੀ ਆਪਦੇ ਖਾਣ ਜੋਗੀ ਸਬਜ਼ੀ ਲਾਓ, ਫਰੂਟ ਲਾਓ ਹਨਾ।
ਬਿਲਕੁਲ। ਹਾਂਜੀ।
ਤੇ ਆਮ ਤੌਰ ਤੇ ਬਾਈ ਆਪਾਂ ਦੇਖਦੇ ਹਾਂ ਵੀ 50-50 ਕਿੱਲਿਆਂ ਵਾਲੇ ਵੀ ਹਨਾ ਦੇਖਿਆ ਵੀ ਆਪਾਂ ਰੇਹੜੀਆਂ ਤੋਂ ਸਬਜ਼ੀ ਲੈਂਦੇ ਤੇ ਜਿਹੜੇ ਫਰੂਟ ਲੈਂਦੇ ਆ, ਉਹ ਇੱਕ ਸਟੇਟਸ ਸਮਝਦੇ ਵੀ ਕੋਈ ਚੰਗੀ ਸ਼ੌਪ ਤੇ ਜਾ ਕੇ ਫਰੂਟ ਲੈਣਾ ਜਾਂ ਸਬਜ਼ੀ ਲੈਣਾ, ਪਰ ਹੈ ਤਾਂ ਬਈ ਆਪਣੇ ਜਿਹੜਾ ਦੇਖੀਏ ਸਿਹਤ ਦੇ ਨਾਲ ਖਿਲਵਾੜ ਹੀ ਹੈ ਨਾ, ਕਿਉਂਕਿ ਗੰਦੇ ਪਾਣੀ ਦੀ ਜਿਹੜੀ ਸਬਜ਼ੀ ਮਿਲਦੀ ਆਪਾਂ ਨੂੰ, ਫਰੂਟ ਵੀ ਆਪਾਂ ਦੇਖਦੇ ਹਾਂ ਵੀ ਜਿਹੜਾ ਬੇਮੌਸਮੀ ਆਈ ਜਾਂਦਾ, ਬਿਮਾਰੀਆਂ ਦਾ ਜਿਹੜਾ ਕਾਰਨ ਹੀ ਆਪਾਂ ਦੇਖੀਏ ਵੀ ਇਹੀ ਵੱਧਦਾ ਹੈ ਨਾ।
ਰੇਹੜੀਆਂ ਤੇ ਖੜੇ ਹੁੰਦੇ ਆ। ਬਈ ਜਿਹੜੀ ਤੁਸੀਂ ਗੱਲ ਕਹੀ ਆ ਚੰਗੀ ਦੁਕਾਨ ਤੋਂ ਲੈਂਦੇ ਆ, ਆਪਾਂ ਆਪ ਦੇਖਿਆ ਹਨਾ, ਇੱਕੋ ਸਬਜ਼ੀ ਮੰਡੀ 'ਚ ਇੱਕੋ ਆੜ੍ਹਤੀ ਤੋਂ ਫਲ ਆਉਣਾ, ਰੇਹੜੀ ਵਾਲੇ ਨੇ ਵੀ ਉੱਥੋਂ ਲੈਣਾ ਤੇ ਜਿਹੜੀ ਮਹਿੰਗੀ ਦੁਕਾਨ ਆ ਸ਼ਹਿਰ ਦੀ ਉਹਨੇ ਵੀ ਉੱਥੋਂ ਲੈਣਾ।
ਜੀ। ਜੀ
ਤੇ ਪਰ ਜਿਹੜੇ ਆਪਣੇ ਚੰਗੇ ਪੈਸੇ ਵਾਲੇ ਲੋਕ ਆ ਉਹ ਸੋਚਦੇ ਆ ਵੀ ਜਿਹੜਾ ਦੁਕਾਨ ਤੋਂ ਆਪਾਂ ਲੈਣਾ ਮਹਿੰਗਾ ਫਲ ਉਹ ਸ਼ਾਇਦ ਚੰਗਾ ਹੋਊਗਾ, ਰੇਹੜੀ ਵਾਲਾ ਮਾੜਾ ਹਨਾ।
ਬਿਲਕੁਲ ਬਾਈ। ਚੰਗਾ ਹੋਊਗਾ। ਬਿਲਕੁਲ ਬਾਈ,
ਪਰ ਜਿਹੜਾ ਸਹੀ ਟੇਸਟ ਆ ਬਈ ਉਹਦਾ ਖੇਤਾਂ 'ਚ ਇੱਥੋਂ ਹੀ ਆਉਣਾ ਹਨਾ।
ਬਿਲਕੁਲ ਬਾਈ। ਇਹਨੂੰ ਕੋਈ ਰੇਹ ਸਪਰੇਅ ਨਹੀਂ ਬਈ ਇਹਦੇ ਤੇ, ਸਿਰਫ ਨਹਿਰ ਦਾ ਪਾਣੀ ਲਾਉਣੇ ਆ ਜਾਂ ਰੂੜੀ ਦੀ ਰੇਹ ਪਾਉਣੇ ਆ।
ਹਾਂਜੀ।
ਆਹ ਹੁਣ ਇਹਦੇ ਵਿੱਚ ਵੀ ਬਈ 3 ਟਰਾਲੀਆਂ ਨਾ ਥੱਲੋਂ ਆਪਣੇ ਆ ਜਿਹੜਾ ਪੱਕਾ ਖਾਲਾ ਜਾਂਦਾ ਪੌਣ ਦੀਆਂ ਕੱਢ ਕੇ ਉਹ ਸਾਰੇ ਬੂਟਿਆਂ ਨੂੰ ਥੱਲੇ ਪਾ ਕੇ, ਉਹ ਤੋਂ ਬਾਅਦ 2 ਟਰਾਲੀਆਂ ਕੱਕੇ ਰੇਤੇ ਦੀਆਂ ਸਿੱਟ ਕੇ, ਫੇਰ ਆਹ ਜਿਹੜੀ ਉੱਪਰ ਆਪਾਂ ਆਹ ਵਾਹਣ ਵਾਲੀ ਮਿੱਟੀ ਪਾਈ ਵੀ ਆ।
ਹਾਂਜੀ। ਇਹਦਾ ਬਈ ਕੀ ਕਾਰਨ ਇੰਨੀ ਜਿਵੇਂ ਭਰਤ ਪਾਈ ਲਾ ਲਓ ਤੁਸੀਂ ਹਨਾ, ਪਹਿਲਾਂ ਇਹ ਨੀਵਾਂ ਹੀ ਸੀਗਾ ਵਾਹਨ ਦੇ ਬਰਾਬਰ ਸੀ।
ਇਹ ਨੀਵਾਂ ਬਾਈ ਨਾ ਜਦੋਂ ਜ਼ਿਆਦਾ ਬਾਰਿਸ਼ ਆ ਜਾਂਦੀ ਸੀਗੀ ਪਾਣੀ ਖੜ ਜਾਂਦਾ ਸੀਗਾ ਇਹਦੇ ਵਿੱਚ, ਤੇ ਪਾਣੀ ਖੜਨ ਨਾਲ ਆਪਣੇ ਨਾ ਇੱਕ ਦੋ ਬੂਟੇ ਸੁੱਕ ਗਿਆ, ਜਿਵੇਂ ਅੰਬ ਆ ਉਹ ਇੱਥੇ ਨਾ ਤਾਂ ਸੁੱਕਿਆ ਤੇ ਨਾ ਹੀ ਇਹ ਚੱਲਿਆ।
ਅੱਛਾ, ਰੁਕ ਗਿਆ ਇੱਥੇ।
ਉਹ ਜਦੋਂ ਮਾਲੀ ਨੂੰ ਪੁੱਛਿਆ, ਉਹ ਕਹਿੰਦਾ ਵੀ ਇਹ ਜ਼ਿਆਦਾ ਪਾਣੀ ਖੜਨ ਦਾ ਕਾਰਨ ਹੀ ਹੋਇਆ, ਤਾਂ ਕਰਕੇ ਫਿਰ ਇਹਨੂੰ ਹੁਣ ਉੱਚਾ ਕਰਤਾ ਵੀ ਨਾਲੇ ਤਾਂ ਪਾਣੀ ਦੀ ਨਹੀਂ ਕੋਈ ਦਿੱਕਤ।
ਹੁਣ ਕੋਈ ਡਰ ਨਹੀਂ।
ਆਹ ਬੂਟਾ ਬਾਈ ਆਪਾਂ ਲਾਇਆ ਸੀਗਾ ਬਾਈ ਸਿੱਧੂ ਮੂਸੇ ਵਾਲੇ ਦੇ ਅੰਤਿਮ ਅਰਦਾਸ ਵਾਲੇ ਦਿਨ, ਇਹਨੂੰ ਵੀ ਬਾਬੇ ਦੀ ਕਿਰਪਾ ਨਾਲ
ਲਓ ਜੀ ਦੇਖੋ ਬਾਈ ਦੀ ਸੋਚ ਦੇਖੋ ਦੋਸਤੋ, ਇਹਨੂੰ ਵੀ ਪੂਰਾ ਫਲ ਆਇਆ ਬਈ।
ਇਹਨੂੰ ਵੀ ਉਦੋਂ ਇੱਕ ਰਿਕੁਐਸਟ ਵੀ ਕਰੀ ਸੀ ਵੀ ਜਿੰਨੇ ਵੀ ਬਾਈ ਨੂੰ ਚਾਹਣ ਵਾਲੇ ਆ ਨਾ, ਉਦੋਂ ਤਕਰੀਬਨ ਬਾਈ ਦੇ ਜਿਹੜੇ 9 ਮਿਲੀਅਨ ਸਬਸਕ੍ਰਾਈਬਰ ਸੀਗੇ YouTube ਤੇ, ਵੀ ਜੇ ਪੰਜਾਬ ਦੇ ਵਿੱਚ ਵੀ ਇੱਕ ਇੱਕ ਬੰਦਾ ਇੱਕ ਇੱਕ ਰੁੱਖ ਵੀ ਲਾ ਦਿੰਦਾ ਤਾਂ ਕਿੰਨੀ ਬਈ ਆਪਣੇ ਜਿਹੜੀ ਵਾਤਾਵਰਨ ਨੂੰ ਨਾ ਇੱਕ ਪਹਿਲ ਮਿਲਣੀ ਸੀਗੀ।
ਬਹੁਤ ਪਲਾਂਟੇਸ਼ਨ ਹੋ ਜਾਂਦੀ।
ਤੇ ਆਪਾਂ ਲਾਇਆ ਸੀਗਾ ਤੇ ਐਤਕੀ ਬਾਬੇ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਫਲ ਆ ਬਈ ਇਹਨੂੰ।
ਬਹੁਤ ਸੋਹਣਾ ਬਈ ਬੂਟਾ ਤਿਆਰ ਆ, ਬਾਕੀ ਹਰਾ ਭਰਾ ਹਨਾ, ਸਾਈਜ਼ ਦੇਖ ਲਓ ਫਲ ਦਾ ਤੁਸੀਂ, ਬਹੁਤ ਸੋਹਣਾ ਹੈਗਾ ਤੇ ਥੋੜੇ ਦਿਨਾਂ ਤੱਕ ਇਹ ਪੂਰਾ ਬਈ ਮਿੱਠਾ ਹੋ ਜਾਊਗਾ ਹਨਾ।
ਬਿਲਕੁਲ ਬਈ। ਹਾਂ, ਹੁਣ ਬਈ ਇਹ ਜਿਹੜਾ ਰੰਗ ਹੈ ਬਦਲਣ ਲੱਗ ਗਿਆ। ਆਹ ਦੇਖੋ ਵੀ ਜਿਹੜਾ ਇਹਦੇ ਚ ਤੇ
ਬਈ ਇਹ ਫਿਰ ਤੁਸੀਂ ਜਿਹੜੇ ਬੂਟੇ ਹੈਗੇ ਸਾਰੇ ਇਹ ਲਿਆਉਣੇ ਕਿੱਥੋਂ, ਕਿਵੇਂ ਲਾਉਣੇ ਹੋ, ਤਰੀਕਾ ਦੱਸੋਗੇ ਥੋੜਾ ਆਮ ਲੋਕਾਂ ਨੂੰ ਜਿਹੜੇ ਚਾਹੁੰਦੇ ਆ ਵੀ ਅਸੀਂ ਵਧੀਆ ਫਲ ਲਾਈਏ, ਪਰ ਕਈ ਵਾਰੀ ਕਿਸਮ ਨਹੀਂ ਆਪਾਂ ਨੂੰ ਸਹੀ ਮਿਲਦੀ ਜਾਂ ਫਿਰ ਸੁੱਕ ਜਾਂਦੇ ਆ ਬੂਟੇ, ਤੁਸੀਂ ਕਿੱਥੋਂ ਲਾਉਣੇ ਹੋ, ਕਿਹੜੇ ਤਰੀਕੇ ਨਾਲ ਇਹ ਤਿਆਰ ਕਰਦੇ ਹੋ?
ਆਪਣੇ ਤਾਂ ਨਾ ਬਈ ਜਗਮੀਤ ਤਕਰੀਬਨ 3 ਕੁ ਸਾਲ ਤੋਂ ਆਪਣੇ ਮਾਲੀ ਆਉਂਦਾ ਹੁੰਦਾ ਫਰੀਦਕੋਟ ਤੋਂ, ਇੱਕ ਵਿਸ਼ਵਾਸ ਵਾਲਾ ਬੰਦਾ ਹਨਾ, ਤੇ ਆਪਾਂ ਤਾਂ ਉਸੇ ਤੋਂ ਹੀ ਬੂਟੇ ਲੈਂਦੇ ਹੁੰਦੇ ਆ। ਰੇਟ ਉਹਦਾ ਜ਼ਰੂਰ ਮੰਨ ਲਓ ਵੀ ਆਮ ਜਿਵੇਂ ਆਪਾਂ ਪਿੰਡਾਂ ਦੇ ਵਿੱਚ ਵੇਚਦੇ ਫਿਰਦੇ ਹੁੰਦੇ ਆ ਨਾ ਬੂਟੇ, ਉਹਨਾਂ ਨਾਲੋਂ ਕੋਈ 100-200 ਰੁਪਈਏ ਦਾ ਰੇਟ ਦਾ ਜ਼ਰੂਰ ਫਰਕ ਹੁੰਦਾ, ਪਰ ਚੀਜ਼ ਜਿਹੜੀ ਕਹਿ ਤੇ ਉਹੀ ਮਿਲੂਗੀ।
ਹਾਂਜੀ। ਉਹੀ ਹੋਊ।
ਇਹ ਨਹੀਂ ਵੀ ਜੇ ਆਪਾਂ ਮੰਨ ਲਓ ਵੀ ਉਹਨੇ ਚੀਜ਼ ਮੰਗਾ ਲਈ ਵੀ ਆਹ ਚੀਜ਼ ਚਾਹੀਦੀ ਆ, ਜੇ ਤਾਂ ਉਹਦੇ ਕੋਲੇ ਹੋਈ ਤਾਂ ਲਿਆ ਕੇ ਦੇਊਗਾ, ਇਹ ਨੀ ਗਾ ਵੀ ਤੁਹਾਨੂੰ ਜਿਹੜੀ ਚੀਜ਼ ਲਈ ਕਹਿ ਤਾ ਵੀ ਉਹ ਲਿਆ ਕੇ ਦੇ ਦਊਗਾ।
ਉਹ ਬੰਦੇ ਨੇ ਚੱਲ ਕੇ ਵੀ ਆਉਣਾ, ਫਿਰ ਖਰਚਾ ਵੀ ਕੱਢਣਾ ਹੁੰਦਾ ਉਹਦਾ ਕਿਰਾਇਆ ਹਨਾ।
ਵਿਸ਼ਵਾਸ ਬਿਲਕੁਲ ਬਾਈ,
ਬਾਕੀ ਬਈ ਕੀ ਕੀ ਰਹਿ ਗਿਆ ਹੁਣ ਉਹ ਵੀ ਆਪਾਂ ਕਵਰ ਕਰ ਦਈਏ।
ਆ ਜਿਵੇਂ ਅੰਜੀਰ ਆ ਗਈ ਬਾਈ।
ਲਓ ਜੀ ਅੰਜੀਰ ਦੇਖ ਲਓ ਦੋਸਤੋ, ਅੰਜੀਰ ਨੂੰ ਵੀ ਫਲ ਆਉਂਦਾ ਹਨਾ ਬਈ, ਹਰ ਸਾਲ ਹੀ ਆਉਂਦਾ ਇਹਨੂੰ?
ਆਹ ਮੌਸਮੀ ਆ ਗਈ। ਇਹਨੂੰ ਫਲ ਤਾਂ ਬਈ ਇੰਨਾ ਜ਼ਿਆਦਾ ਆਉਂਦਾ ਵੀ ਜਿੰਨੇ ਇਹਦੇ ਪੱਤੇ ਨਿਕਲਦੇ ਆ ਉਨਾ ਹੀ ਇਹਨੂੰ ਅੰਜੀਰਾਂ ਲੱਗਦੀਆਂ। ਆਮ ਤੌਰ ਤੇ ਜੇ ਆਪਾਂ ਬਾਜ਼ਾਰ ਦੇ ਵਿੱਚ ਦੇਖੀਏ ਤਕਰੀਬਨ 1300-1400 ਰੁਪਏ ਕਿਲੋ ਆ ਅੰਜੀਰ।
ਹਾਂਜੀ।
ਤੇ 350 ਰੁਪਏ ਦਾ ਬੂਟਾ ਮਿਲ ਜਾਂਦਾ ਬਾਈ ਹਾਈਬ੍ਰਿਡ, ਉਹਨੂੰ ਫਲ ਲੱਗਿਆ ਵਾ ਹੀ ਹੁੰਦਾ ਬਾਈ।
ਜਿਹੜਾ ਪੂਰਾ ਸਾਈਜ਼ ਆ ਠੀਕ ਹੈ ਬਾਈ।
ਤੇ ਆ ਆਪਣੇ ਦੋ ਬੂਟੇ ਲੱਗੇ ਹੋਏ, ਇੱਕ ਆਹ ਲੱਗਾ ਵਾ,
ਉਹ ਸਾਈਡ ਹਨਾ, ਉਹ ਵੱਡੀ ਆ ਹਨਾ ਬਾਈ।
ਹਾਂ, ਆਹ ਨਾਸਪਤੀ ਆ ਗਈ ਬਾਈ, ਆਹ ਆੜੂ ਆ ਗਿਆ, ਆਹ ਆਲੂ ਬੁਖਾਰਾ ਆ ਗਿਆ, ਇਧਰ ਅਨਾਰ ਆ, ਗੰਧਾਰੀ ਅਨਾਰ ਆ ਗਿਆ। ਵੀ ਤਕਰੀਬਨ ਜਿੰਨੇ ਵੀ ਮੌਸਮ ਦੇ ਹਿਸਾਬ ਨਾਲ ਆਪਣੇ ਬੂਟੇ ਹੋ ਜਾਂਦੇ ਆ ਬਾਈ, ਉਹ ਆਪਣੇ ਤਕਰੀਬਨ ਲੱਗੇ ਹੋਏ ਆ।
ਹਾਂਜੀ,
ਤੇ ਬਾਕੀ ਆਪਾਂ ਤਾਂ ਇਹੀ ਬਾਈ ਸਾਰੇ ਭਰਾਵਾਂ ਨੂੰ ਰਿਕੁਐਸਟ ਕਰਾਂਗੇ ਨਾ ਵੀ ਖੇਤੀ ਦੇ ਨਾਲ ਜੁੜੋ। ਤੇ
ਬਿਲਕੁਲ। ਬਾਕੀ ਦੋਸਤੋ ਬਾਈ ਦਾ ਖੇਤ ਹੈਗਾ ਜੈਤੋ ਸ਼ਹਿਰ ਦੇ ਬਾਹਰ-ਬਾਹਰ, ਜਿਹੜਾ ਆਪਣਾ ਇਹ ਕੋਟਕਪੂਰਾ ਰੋਡ ਆ ਹਨਾ ਬਾਈ। ਕਿਸੇ ਨੇ ਬਾਈ ਜੈਤੋ ਵਾਲਾ ਭਰਾ ਹੈਗਾ ਕੋਈ ਲੰਘਦਾ ਟੱਪਦਾ ਫਰੂਟ ਟੇਸਟ ਕਰਨਾ ਜਾਂ ਥੋੜਾ ਬਹੁਤ ਲੈਣਾ, ਜਿੰਨਾ ਵੀ ਹੈਗਾ ਬਈ ਦੇ ਸਕਦੇ ਹੋ?
ਹਾਂ ਬਾਈ ਦੇ ਸਕਦੇ ਹਾਂ।
ਜਿਵੇਂ ਹੁਣ ਬਈ ਅਮਰੂਦ ਤੇ ਕਿੰਨੂ ਆ, ਦੋ ਫਰੂਟ ਇਹਨਾਂ ਕੋਲੇ ਹੈਗੇ ਆ, ਕਿਸੇ ਨੂੰ ਕੋਈ ਕਿਲੋ 2 ਕਿਲੋ ਲੈਣਾ ਤਾਂ ਇਹਨਾਂ ਤੋਂ ਜ਼ਰੂਰ ਲੈ ਸਕਦੇ ਹੋ। ਟੇਸਟ ਕਰਕੇ ਦੇਖਿਓ, ਅਸੀਂ ਤਾਂ ਇੱਥੇ ਖਾ ਕੇ ਦੇਖਿਆ ਹੈਗਾ ਬਈ ਬਾਜ਼ਾਰ ਨਾਲੋਂ ਫਰਕ ਹੁੰਦਾ ਹੀ ਹੁੰਦਾ ਹਨਾ।
ਬਿਲਕੁਲ ਬਾਈ, ਕਿਉਂਕਿ ਇਹਦੇ ਨਾਲ ਇਹਦੇ 'ਚ ਕੋਈ ਕੈਮੀਕਲ ਨਹੀਂ ਬਾਈ, ਜਿਹੜਾ ਪਾਣੀ ਆ ਉਹ ਵੀ ਇਹਨੂੰ ਸਿਰਫ ਨਹਿਰ ਦਾ ਹੀ ਲੱਗਦਾ। ਕਈ ਭਰਾ ਵੈਸੇ ਹੀ ਮੈਸੇਜ ਕਰਦੇ ਕਿ ਬਾਈ ਇੰਨੀ ਛੇਤੀ ਬੂਟਿਆਂ ਦੀ ਗਰੋਥ ਕਿਵੇਂ ਹੋ ਗਈ। ਇਹਨਾਂ ਨੂੰ ਬਾਈ ਇਹਦਾ ਸਭ ਤੋਂ ਵੱਡਾ ਕਾਰਨ ਆ ਜਿਹੜਾ ਉਹ ਨਹਿਰ ਦਾ ਪਾਣੀ ਆ।
ਆ ਨਾਲ ਤੁਹਾਡੇ ਸੂਆ ਲੰਘਦਾ,
ਜਿੰਨਾ ਵੀ ਪਾਣੀ ਪੈਂਦਾ ਇਹਨਾਂ ਨੂੰ ਨਹਿਰ ਦਾ ਹੀ ਪੈਂਦਾ। ਬਾਕੀ ਰੂੜੀ ਦੀ ਰੇਹ ਪਾਉਣੇ ਆ ਤੇ ਆਹ ਜਿਹੜੀ ਪੌਣ ਆ ਖਾਲੇ ਚੋਂ ਕੱਢ ਕੇ ਉਹ ਸਾਰੀ ਬੂਟਿਆਂ ਨੂੰ ਪੈਂਦੀ ਆ।
ਠੀਕ ਹੈ ਜੀ, ਇਹ ਦੇਸੀ ਘਿਓ ਦਾ ਕੰਮ ਹੀ ਕਰਦੀ
ਦੇਸੀ ਘਿਓ ਦਾ ਕੰਮ ਹੀ ਕਰਦੀ ਆ ਬਾਈ। ਪਰ ਇੱਕ ਆਪਾਂ ਤੁਹਾਡੇ ਸਾਰੇ ਭਰਾਵਾਂ ਨੂੰ ਰਿਕੁਐਸਟ ਹੀ ਕਰਾਂਗੇ ਨਾ, ਕਿਉਂਕਿ ਬਈ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਜਿਹੜੀ ਖੇਤੀ ਆ ਨਾ ਉਹ ਇੱਕ ਘਾਟੇਬੰਦ ਸੌਦਾ ਦਿਖਾਇਆ ਜਾ ਰਿਹਾ ਵੱਡੀਆਂ ਏਜੰਸੀਆਂ ਵੱਲੋਂ, ਤੇ ਉਹਦੇ ਵਿੱਚ ਬਈ ਆਪਣਾ ਜਿਹੜਾ ਆਪਣੇ ਕਿਸਾਨ ਭਰਾਵਾਂ ਦਾ ਵੀ ਬੜਾ ਵੱਡਾ ਰੋਲ ਆ, ਕਿਉਂਕਿ ਆਪਾਂ ਖੇਤੀ ਨੂੰ ਇੰਨਾ ਕੁ ਘਾਟੇਬੰਦ ਸੌਦਾ ਬਣਾਤਾ ਆਪਣੇ ਬੱਚਿਆਂ ਨੂੰ। ਜੇ ਦੇਖੀਏ ਨਾ ਆਮ ਤੌਰ ਤੇ ਆਪਾਂ ਦੇਖਦੇ ਹਾਂ ਵੀ ਆਪਣੇ ਜਿਹੜੇ ਨੌਜਵਾਨ ਪੀੜ੍ਹੀ ਉਹ ਖੇਤੀ ਨਹੀਂ ਕਰਦੀ ਬਈ।
ਬਿਲਕੁਲ।
ਉਦੋਂ ਬੜਾ ਦੁੱਖ ਹੁੰਦਾ, ਕਿਉਂਕਿ ਉਹਦੇ ਵਿੱਚ ਬਈ ਆਪਣੇ ਮਾਂ-ਬਾਪ ਦਾ ਵੀ ਬੜਾ ਵੱਡਾ ਜਿਹੜਾ ਉਹ ਰੋਲ ਆ ਨਾ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਆਪਾਂ ਸਕੂਲੋਂ ਆਉਂਦੇ ਸੀਗੇ, ਖੇਤ ਆਉਂਦੇ ਸੀਗੇ। ਅੱਜ ਕੱਲ੍ਹ ਦੀ ਜਿਹੜੀ ਨਵੀਂ ਜਨਰੇਸ਼ਨ ਆ ਬਈ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੀ ਵਾਰੀ ਕਦੋਂ ਆ, ਸਾਡੀ ਕਿੰਨੀ ਖੇਵਟ ਨੰਬਰ ਆ ਨਾ, ਕਿੱਥੇ ਸਾਡਾ ਵਾਹਣ ਆ, ਕਦੋਂ ਕਿਹੜੀ ਫਸਲ ਬੀਜਣੀ ਆ।
ਬੰਨ ਨਹੀਂ ਲਾਉਣਾ ਆਉਂਦਾ ਕਿਸੇ।
ਬੰਨ ਤਾਂ ਬਈ ਬਹੁਤ ਦੂਰ ਦੀ ਗੱਲ ਆ, ਖੇਤ ਹੀ ਨਹੀਂ ਪਤਾ ਵੀ ਕਿੱਥੇ ਆ। ਤੇ ਇਸ ਲਈ ਆਪਾਂ ਤਾਂ ਬਈ ਸਾਰੇ ਭਰਾਵਾਂ ਨੂੰ ਕਹਾਂਗੇ ਵੀ ਜੇ ਬਾਹਰ ਜਾਓ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਬਾਹਰ ਦਾ ਟਰੈਂਡ ਬੜਾ ਹਨਾ, ਪਰ ਜੇ ਦੋ ਭਰਾ ਬਈ ਇੱਕ ਖੇਤੀ ਨਾਲ ਜੁੜੋ ਹਨਾ, ਇੱਕ ਬਾਹਰ ਚਲਾ ਜਾਓ ਆਪਦੀ ਕਮਾਈ ਕਰਕੇ ਵਾਪਸ ਆਓ, ਤੇ ਜਦੋਂ ਫਿਰ ਸਰਕਾਰਾਂ ਬਈ ਕੋਈ ਵੱਡਾ ਫੈਸਲਾ ਲੈਂਦੇ ਫਿਰ ਆਪਾਂ ਇਕੱਠ ਕਰਦੇ ਆ ਨਾ, ਇਕੱਠੇ ਹੋ ਕੇ ਧਰਨੇ ਲਾਉਣੇ ਆ। ਪਰ ਜੇ ਆਪਾਂ ਬਈ ਖੇਤੀ ਦੇ ਨਾਲ ਜੁੜਾਂਗੇ, ਖੇਤੀ ਬਹੁਤ ਕੁਛ ਦਿੰਦੀ ਆ ਨਾ। ਆਪਾਂ ਤਾਂ ਬਈ ਜਿੰਨਾ ਕੁਛ ਵੀ ਆ ਨਾ ਆਪਾਂ ਤਾਂ ਸ਼ੁਕਰਾਨਾ ਕਰਦੇ ਹਾਂ ਵੀ ਖੇਤੀ ਨੇ ਆਪਾਂ ਨੂੰ ਤਾਂ ਸਾਰਾ ਕੁਝ ਦਿੱਤਾ ਹਨਾ।
ਇੱਕ ਬਈ ਤੁਹਾਡੀ ਗੱਲ 'ਚ ਹੋਰ ਯਾਦ ਆਈ ਗੱਲ, ਇਹ ਬੂਟੇ ਤੁਸੀਂ ਲਾਈ ਬੈਠੇ ਹੋ, ਦੇਖਣ ਵਾਲੇ, ਵੀਡੀਓ ਦੇਖਣ ਵਾਲੇ ਵੀ ਜਾਂ ਵੈਸੇ ਜਿਹੜੇ ਇੱਥੇ ਤੁਹਾਡੇ ਲੰਘਦੇ ਟੱਪਦੇ ਆ ਕਈ ਬੰਦੇ ਇਹ ਵੀ ਕਹਿੰਦੇ ਹੋਣਗੇ ਯਾਰ ਇਹਦੇ ਕੋਲੇ ਤਾਂ ਜ਼ਮੀਨ ਚੰਗੀ ਆ, ਸਰਦਾ ਲੱਛਣ ਕਰਦਾ ਹਨਾ, ਇਹ ਚੀਜ਼ਾਂ ਦੀ ਕੀ ਲੋੜ ਹੈ, ਬਾਜ਼ਾਰ ਚੋਂ ਲੈ ਲਓ, ਅਮਰੂਦ ਕਿੰਨੇ ਕੁ ਮਹਿੰਗੇ ਆ ਹਨਾ।
ਜੀ,
ਲੋਕ ਇੰਨੀ ਖੇਚਲ ਕਰਕੇ ਵੀ ਨਹੀਂ ਰਾਜੀ। ਤੁਹਾਨੂੰ ਵੀ ਇਹ ਜਿਹੇ ਕਮੈਂਟ ਦੇਖਣ ਨੂੰ ਆਉਂਦੇ ਹੋਣਗੇ?
ਬਹੁਤ ਮਿਲਦਾ ਬਈ। ਜਦੋਂ ਮੈਂ ਤੁਹਾਨੂੰ ਦੱਸਦਾ ਵੀ ਮੈਂ ਖੇਤੀ ਨਹੀਂ ਕਰਦਾ ਸੀਗਾ, ਉਦੋਂ ਲੋਕਾਂ ਦਾ ਰਿਐਕਸ਼ਨ ਸੀਗਾ ਵੀ ਖੇਤੀ ਕਰ ਤੂੰ ਹਨਾ, ਖੇਤੀ ਕਿਉਂ ਨੀ ਵਿਹਲਾ ਤੁਰਿਆ ਫਿਰਦਾ ਤੂੰ, ਕੁਛ ਕਰ ਲਾ, ਖੇਤੀ ਕਰ ਲਾ।
ਹਾਂ ਉਹੀ ਤੁਰਿਆ ਫਿਰਦਾ।
ਹੁਣ ਜਦੋਂ ਖੇਤੀ ਕਰਦੇ ਆ ਬਈ, ਹੁਣ ਦੂਜੇ ਪਾਸੇ ਹੋ ਗਿਆ ਨਾ ਵੀ ਤੁਸੀਂ ਆਹ ਕੀ ਆਹ ਇੱਥੇ ਕੋਠੇ ਤੇ ਇੰਨੇ ਪੈਸੇ ਲਾਤੇ ਆ, ਬੂਟਿਆਂ ਨੇ ਕੀ ਦੇਣਾ, ਆਹ ਹੁਣ ਫਲਾਂ ਵਾਲੇ ਲਾਤੇ ਵੀ ਫਲ ਕੀ ਆ ਇੱਥੇ, ਉੱਥੋਂ ਬਾਜ਼ਾਰ ਚੋਂ ਜਿੰਨੇ ਮਰਜ਼ੀ ਲੈ ਲਓ, ਫਲ ਲੈ ਲਓ, ਸਬਜ਼ੀ ਲੈ ਲਓ ਨਾ। ਉਹ ਕਹਿੰਦੇ ਤਾਂ ਹੁੰਦੇ ਬਾਈ ਦਾਤੀ ਦੇ ਇੱਕ ਪਾਸੇ ਦੰਦੇ ਆ ਨਾ, ਤੇ ਦੁਨੀਆ ਦੇ ਦੋਨੇ ਪਾਸੇ ਦੰਦੇ ਆ।
ਦੁਨੀਆ ਦੇ ਦੋਵੇਂ ਪਾਸੇ, ਬਿਲਕੁਲ।
ਜੱਗ ਨਹੀਂ ਕਦੇ ਵੀ ਜਿੱਤਿਆ ਜਾਂਦਾ, ਜੋ ਵੀ ਆਪਦੇ ਮਨ ਨੂੰ ਚੰਗਾ ਲੱਗਦਾ ਉਹ ਕਰੋ, ਆਪਣੀ ਤਾਂ ਸੋਚ ਹੀ ਇਹ ਆ। ਤੇ ਬਾਕੀ ਆਪਾਂ ਖੇਤੀ ਦੇ ਦੁਬਾਰੇ ਫੇਰ ਇੱਕ ਗੱਲ ਕਰ ਲੈਂਦੇ ਨਾ। ਆਮ ਤੌਰ ਤੇ ਆਪਾਂ ਕਹਿੰਦੇ ਆ ਵੀ ਖੇਤੀ ਘਾਟੇਬੰਦ ਸੌਦਾ ਬਾਈ ਹਨਾ। ਮੈਂ ਇੱਕ ਤੁਹਾਨੂੰ ਛੋਟੀ ਜਿਹੀ ਉਦਾਹਰਨ ਦਿੰਦਾ ਵੀ ਆਮ ਤੌਰ ਤੇ ਆਪਣੇ ਜਿਹੜਾ ਮਾਲਵੇ ਦੇ ਵਿੱਚ ਆ ਨਾ, ਉਹ 85,000 ਰੁਪਏ ਠੇਕਾ ਹੋ ਗਿਆ ਬਈ ਅੱਜ ਹਨਾ। ਤੇ ਜਿਹੜਾ ਬੰਦਾ ਠੇਕੇ ਤੇ ਲੈਂਦਾ ਬਈ, ਉਹ 85,000 ਰੁਪਏ ਮਾਲਕ ਨੂੰ ਦੇ ਕੇ ਉਦੋਂ ਬਾਅਦ ਉੱਤੇ ਖਰਚਾ ਕਰਕੇ ਵੀ ਕੁਛ ਨਾ ਕੁਛ ਤਾਂ ਬਚਾਉਂਦਾ ਹੀ ਆ ਨਾ ਬਈ।
ਬਚਾਉਂਦਾ ਜੀ।
ਮੰਨ ਲਓ 5,000 ਬਚਦਾ ਜਾਂ 7 ਬਚਦਾ ਨਾ। ਤੇ ਜਿਹੜਾ ਬੰਦਾ ਖੇਤੀ ਨਹੀਂ ਕਰਦਾ ਬਈ, ਉਹ ਕਹਿੰਦਾ ਵੀ ਖੇਤੀ 'ਚੋਂ ਕੁਛ ਬਚਦਾ ਨਹੀਂ। ਵੀ ਜੇ ਬੰਦਾ ਆਪਦੀ ਖੇਤੀ ਕਰਦਾ, 2 ਕਿੱਲੇ ਆ, 4 ਕਿੱਲੇ ਆ, 10 ਕਿੱਲੇ ਆ, 20 ਕਿੱਲੇ, ਜਿੰਨੀ ਮਰਜ਼ੀ ਆ, ਉਹਨੂੰ 85,000 ਰੁਪਏ ਤਾਂ ਬਚਤ ਹੈਗੀ ਆ ਨਾ ਬਈ।
ਹੈਗੀ।
ਕੋਈ ਵੀ ਦੁਕਾਨਦਾਰ, ਕਦੇ ਕਿਸੇ ਦੁਕਾਨਦਾਰ ਦੇ ਮੂੰਹੋਂ ਤੁਸੀਂ ਇਹ ਨਹੀਂ ਸੁਣਿਆ ਵੀ ਯਾਰ ਦੁਕਾਨਦਾਰੀ ਸਾਡੀ ਡੁੱਬੀ ਪਈ ਆ। ਉਹ ਹਮੇਸ਼ਾ ਚੜ੍ਹਦੀ ਕਲਾ 'ਚ ਗੱਲ ਕਰਦਾ ਨਾ, ਕੋਈ ਵੀ ਬਿਜ਼ਨਸਮੈਨ ਆ। ਆਪਾਂ ਖੇਤੀ ਨੂੰ ਇੰਨਾ ਕੁ ਆਪਦੇ ਸੋਚ ਦੇ ਪ੍ਰਤੀ ਇੰਨਾ ਕੁ ਘਾਟੇਬੰਦ ਬਣਾਤਾ ਵੀ ਆਪਾਂ ਕਹਿੰਦੇ ਵੀ ਖੇਤੀ 'ਚੋਂ ਬਚਦਾ ਹੀ ਨਹੀਂ ਕੁਛ। ਤੇ ਜਦੋਂ ਆਪਾਂ ਬਈ ਹਮੇਸ਼ਾ ਹੀ ਢਹਿੰਦੀ ਕਲਾ 'ਚ ਹੋਵਾਂਗੇ ਤਾਂ ਫਿਰ ਉਹ ਆਪਾਂ ਨੂੰ ਪ੍ਰੋਫਿਟ ਵੀ ਕੀ ਦੇਊਗੀ ਹਨਾ।
ਕੀ ਦੇਊਗੀ, ਬਿਲਕੁਲ। ਜਿੱਦਾਂ ਹੀ ਬੰਦੇ ਦੀ ਸੋਚ ਹੁੰਦੀ ਹੈ ਵੀ ਉਹ ਆਲਾ ਦੁਆਲਾ ਉਦਾਂ ਦੇ ਹੋ ਜਾਂਦਾ ਹਨਾ।
ਬਿਲਕੁਲ ਬਈ, ਵੀ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ ਬਈ। ਆਪਾਂ ਤਾਂ ਇਹੀ ਕਹਿੰਦੇ ਆ ਨਾ, ਖੇਤੀ ਕਰੋ ਕਰਮਾਂ ਸੇ। ਪਹਿਲਾਂ ਹੁੰਦਾ ਸੀ ਵੀ ਖੇਤੀ ਕਰਮਾਂ ਸੇਤੀ ਆ ਬਈ, ਅੱਜ ਕੱਲ੍ਹ ਤਾਂ ਜਿਹੜੀ ਨਵੀਂ ਤਕਨੀਕ ਆ ਗਈ ਆ ਨਾ, ਬਹੁਤ ਕੁਛ ਆ ਖੇਤੀ ਦੇ ਵਿੱਚ ਬਈ। ਆਪਣੀ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਬਈ ਅੱਗੇ ਆਉਣਾ ਪਊਗਾ ਨਾ। ਆਪਾਂ ਤਾਂ ਰਿਕੁਐਸਟ ਕਰ ਸਕਦੇ ਹਾਂ ਭਰਾਵਾਂ ਨੂੰ, ਜਾਂ ਮੰਨਣਾ ਜਾਂ ਨਾ ਮੰਨਣਾ ਤਾਂ ਉਹਨਾਂ ਦੀ ਮਰਜ਼ੀ ਆ ਨਾ।
ਜੀ। ਉਹਨਾਂ ਦੀ ਮਰਜ਼ੀ। ਬਿਲਕੁਲ ਬਾਈ, ਬਹੁਤ ਵਧੀਆ ਬਾਈ ਨੇ ਵਿਚਾਰ ਦਿੱਤੇ। ਤੇ ਸਭ ਤੋਂ ਵਧੀਆ ਖੁਸ਼ੀ ਦੀ ਗੱਲ ਆ ਵੀ ਇੱਕ ਨੌਜਵਾਨ ਹੋ ਕੇ ਥੋੜਾ ਸਮਾਂ ਹੀ ਹੋਇਆ ਬਾਈ ਨੇ ਜਿਵੇਂ ਦੱਸਿਆ ਵੀ ਖੇਤੀ 'ਚ ਅਸੀਂ ਆਏ ਆ, ਥੋੜੇ ਸਾਲਾਂ ਦੇ ਵਿੱਚ ਇੰਨਾ ਸੋਹਣਾ ਗਾਰਡਨ ਤਿਆਰ ਕੀਤਾ, ਫਲਾਂ ਵਾਲੇ ਬੂਟੇ ਲਾ ਰਹੇ ਆ, ਖਰਚਾ ਵੀ ਕਰਦੇ ਆ ਹਨਾ। ਇਹ ਨੀ ਗਾ ਵੀ ਇਹ ਚੀਜ਼ਾਂ ਵੈਸੇ ਹੀ ਹੋ ਜਾਂਦੀਆਂ, ਲਾ ਤੇ ਤਾਂ ਹੋ ਗਏ। ਜਦੋਂ ਆਪਾਂ ਇਸ ਪਾਸੇ ਆਉਣਾ ਨਾ ਬਾਈ, ਸਮਾਂ ਵੀ ਚਾਹੀਦਾ, ਸ਼ੌਂਕ ਵੀ ਚਾਹੀਦਾ ਤੇ ਪੈਸਾ ਵੀ ਚਾਹੀਦਾ। ਬੂਟੇ ਮਹਿੰਗੇ ਵੀ ਮਿਲਦੇ ਆ, ਸਮਾਂ ਕੱਢਣਾ ਪੈਂਦਾ, ਗੋਡੀ ਕਰਨੀ ਪੈਂਦੀ ਆ, ਕਟਿੰਗ ਕਰਨੀ ਪੈਂਦੀ ਆ, ਫੇਰ ਸਾਰਾ ਕੁਝ ਹੋ ਜਾਂਦਾ। ਇਹ ਨਹੀਂ ਵੀ ਕੋਈ ਫਲ ਆ ਜਿਹੜਾ ਪੰਜਾਬ ਦੇ ਵਿੱਚ ਨਾ ਹੁੰਦਾ ਹੋਵੇ। ਬਾਕੀ ਬਾਈ ਨੇ ਜਿਹੜੇ ਵਿਚਾਰ ਦਿੱਤੇ ਨੇ ਉਹ ਵੀ ਬਹੁਤ ਸੋਹਣੇ ਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਜੇ ਵਧੀਆ ਲੱਗੀ ਤਾਂ ਸ਼ੇਅਰ ਜਰੂਰ ਕਰਿਓ। ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਬਈ ਤੁਹਾਡਾ ਵੀ ਇੱਥੇ ਪਹੁੰਚਣ ਤੇ।
ਧੰਨਵਾਦ ਜੋਤ ਬਾਈ, ਤੇ ਸਾਰਿਆਂ ਦਾ ਧੰਨਵਾਦ ਵੀਡੀਓ ਨੂੰ ਦੇਖਣ ਦੇ ਲਈ। ਸਤਿ ਸ਼੍ਰੀ ਅਕਾਲ ਜੀ।